ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਤੁਹਾਨੂੰ ਇੱਕ ਆਪਣੇ ਘਰੇ ਜਿਹੜੀ ਚੀਜ਼ ਵਾਪਰੀ, ਤੁਹਾਨੂੰ ਉਹ ਦਿਖਾਵਾਂਗੇ। ਜਿਹੜੀ ਆਪਾਂ ਚਾਰਜਰ ਲਾ ਕੇ ਵਗ ਜਾਂਦੇ ਹਾਂ ਚੀਜ਼ ਨੂੰ, ਬੈਟਰੀ ਲਾ ਲਓ, ਸਾਡੀ ਬੈਟਰੀ ਹੈਗੀ ਜਿਹੜੀ ਚਾਰਜਰ ਲਾ ਲਾ ਕੇ ਪਰਾਂ ਉਰਾਂ ਵਗ ਜਾਂਦੇ ਆਪਾਂ। ਤੇ ਅਸੀਂ ਊਂ ਤਾਂ ਡੇਲੀ ਚਾਰਜ ਲਾਉਂਦੀ ਤੀ ਪਹਿਲਾਂ ਵੀ, ਤੇ ਉਹ ਅਸੀਂ ਚਾਰਜਰ ਲਾਈ ਤੇ ਬੈਟਰੀ ਨੂੰ ਅੱਗ ਲੱਗ ਗਈ, ਪੂਰਾ ਪੜਾਕਾ ਪਿਆ। ਕਿ ਜੇ ਅਸੀਂ ਉਸ ਟਾਈਮ ਲਵੇ ਨਾ ਹੁੰਦੇ ਤਾਂ ਮੰਨ ਲਓ ਘਰ 'ਚ ਅੱਗ ਲੱਗ ਜਾਣੀ ਸੀ, ਸਾਰਾ ਕੁਛ ਮੱਚ ਜਾਂਦਾ ਬਾਈ ਕੱਲ੍ਹ। ਅੱਜ ਤੁਹਾਨੂੰ ਆਹ ਦਿਖਾਉਣਾ ਵੀ ਕਿੱਥੇ ਚਾਰਜ ਲਾਈ ਹੋਈ ਤੀ ਆਪਣੀ। ਇੱਥੇ ਚਾਰਜਰ ਲਾਈ ਤੀ ਆਪਣੀ ਬੈਟਰੀ। ਆਹ ਉਰੇ ਦਿਖਾ ਮੱਚਿਆ ਪਿਆ, ਆਹ ਉਰੇ ਪਲੱਗ ਜਾ ਕਿਵੇਂ ਸਾਰਾ ਧੂੰਆਂ ਆਏ ਕੰਧਾਂ ਕੰਧ ਉਰੇ ਅੰਦਰ ਸਾਰੇ ਧੂੰਆਂ ਧਾਰ ਹੋ ਗਏ ਤੇ ਅੰਦਰ ਕਾਲਾ ਕਾਲਾ ਹੋ ਰਿਹਾ ਜੀ ਵੀ ਚਿੱਟੇ ਰੰਗ ਤੇ। ਤੇ ਇੱਥੇ ਆਪਣੀ ਪਲੱਗ ਲਾਇਆ ਹੋਇਆ ਸੀਗਾ ਚਾਰਜਰ ਬੈਟਰੀ, ਤੇ ਆਹ ਬੈਟਰੀ ਸੀ। ਆਹ ਦੇਖੋ, ਆਹ ਤੁਹਾਨੂੰ ਦਿਖਾਉਣਾ ਹੈਗੇ। ਆਹ ਦੇਖੋ, ਉਰੋਂ ਅੱਗ ਲੱਗੀ ਤੇ ਉਰੇ ਅੱਗ ਲੱਗ ਕੇ ਤੇ ਆਹ ਸੋਫਿਆਂ ਤੇ ਵੀ ਡਿੱਗ ਗਈ। ਇਹ ਆਹ ਦੇਖੋ, ਜੇ ਆਹ ਮੱਚਿਆ ਪਿਆ ਸੋਫਾ ਤੇ ਉਰੇ ਵੀ ਆਹ ਮੱਚਿਆ ਪਿਆ। ਜੇ ਬਾਈ ਉਰੇ ਨਾ ਹੁੰਦੇ ਅਸੀਂ, ਉਰੇ ਉਰੋਂ ਉਰੇ ਅੱਗ ਡਿੱਗ ਜਾਣੀ ਸੀ ਤੇ ਸਾਰੇ ਸੋਫੇ ਮੱਚ ਜਾਣੇ ਸੀ। ਉਰੋਂ ਆ ਸੋਫਿਆਂ ਨੂੰ ਅੱਗ ਚੜ੍ਹ ਜਾਂਦੀ, ਫਿਰ ਮਸਾਂ ਬੁਝਦੀ। ਜੇ ਸਾਰੇ ਅੰਦਰ ਲੱਗ ਜਾਂਦੀ ਅੱਗ, ਫਿਰ ਕਿ ਫਿਰ ਕਿੱਥੇ ਅੱਗ ਬੁਝਦੀ ਤੀ। ਹੂੰ ਆ ਉਰੋਂ ਅੱਗ ਲੱਗ ਜਾਂਦੀ ਸੋਫਿਆਂ ਨੂੰ, ਸਾਰੇ ਮੱਚ ਜਾਂਦਾ ਅੰਦਰ ਅੰਦਰ। ਆਹ ਉਰੇ ਲਾਈ ਹੋਈ ਸੀ ਤੇ ਆਹ ਬੈਟਰੀ ਹੈ। ਆਹ ਦੇਖੋ, ਬੈਟਰੀ ਦਾ ਹੀਲਾ ਦਿਖਾਉਣੇ ਹੈਗੇ ਆਪਾਂ। ਤੇ ਆਹ ਦੇਖੋ ਕੀ ਹੀਲਾ ਕਰਤਾ ਬੈਟਰੀ ਦਾ ਬਾਈ। ਆਹ ਦੇਖੋ, ਆਹ ਚਾਰਜਰ ਲਾਈ ਹੋਈ ਤੀ, ਅੱਗ ਨਾਲ ਕਿਵੇਂ ਆਹ ਦੇਖੋ, ਆ ਆ ਚੀਜ਼ ਹੋ ਗਈ ਬੈਟਰੀ ਦੀ। ਇਹਨੂੰ ਡੇਲੀ ਚਾਰਜਰ ਲਾਉਂਦੇ ਤੇ ਇਹਨੂੰ ਆਪਾਂ, ਤੇ ਕਿਵੇਂ ਪੜਾਕਾ ਪਿਆ ਇਹਦਾ ਬੈਟਰੀ ਦਾ, ਤੇ ਪੂਰੀ ਲਾਟ ਅੱਗ ਦੀ ਮੱਚੇ ਵੀ ਪੂਰੀ ਐਨ। ਮਤਲਬ ਕਿ ਉਹਦਾ ਬੈਟਰੀ ਚੱਕ ਲਈ, ਬੈਟਰੀ ਚੱਕ ਕੇ ਬਾਹਰ ਡੇਗਤੀ ਅੱਗ ਲੱਗੀ ਹੋਈ ਨੂੰ। ਜੇ ਕਿਤੇ ਇਹਨੂੰ ਨਾ ਡੇਗਦੇ ਤਾਂ ਮੰਨ ਲਓ ਸਾਰੇ ਅੰਦਰ ਅੱਗ ਲੱਗ ਜਾਣੀ ਸੀ ਬਈ। ਜੇ ਜਾਂ ਉਰਾਂ ਪਰਾਂ ਗਏ ਹੁੰਦੇ ਆਪਾਂ, ਬਾਹਰ ਅੰਦਰ ਗਏ ਹੁੰਦੇ ਗਏ ਹੁੰਦੇ ਬੈਟਰੀ ਲਾ ਕੇ ਚਾਰਜਰ ਵਗ ਜਾਂਦੇ ਤਾਂ ਉਰੇ ਸਾਰੇ ਇਹਨੂੰ ਮੱਚ ਜਾਣਾ ਸੀ ਇਹਨੇ ਅੰਦਰੋਂ ਸਾਰੇ ਘਰ ਨੇ। ਉਹ ਤਾਂ ਆਪਾਂ ਰਜਾ ਦੀ ਚੱਲ ਘਰੇ ਸੀਗੇ ਤਾਂ ਕਰਕੇ ਨਿਗਾਹ ਪੈ ਗਈ ਰਜਾ ਦੀ ਉਹਦੀ। ਅੱਗ ਲੱਗੀ ਜਦੋਂ ਤਾਂ ਆਪਾਂ ਨੇ ਚੱਕ ਲਈ, ਚੱਕ ਕੇ ਬਾਹਰ ਡੇਗਤੀ। ਜੇ ਕਿਤੇ ਨਾ ਹੁੰਦੇ ਬਾਈ, ਸਾਰਾ ਕੁਛ ਕੰਮ ਖਰਾਬ ਹੋ ਗਿਆ ਤੀ ਆ। ਇਸੇ ਲਈ ਵੀ ਬੇਨਤੀ ਆ ਭਰਾਵੋ, ਜੇ ਉਹ ਆਪਾਂ ਸਾਡੇ ਤਾਂ ਬਣ ਗਈ, ਆਪਾਂ ਹੋਰ ਨਾ ਦੇ ਬਣ ਜੇ। ਤੇ ਜਦੋਂ ਆਪਾਂ ਕੋਈ ਚਾਰਜਰ ਲਾਉਣੇ ਆ ਨਾ ਕੋਈ ਚੀਜ਼, ਤਾਂ ਮਾੜਾ ਜਿਹਾ ਦੇਖ ਕੇ ਲਾਇਆ ਕਰਿਓ ਵੀ ਇੱਕ ਤਾਂ ਆਪਣੇ ਕੋਈ ਚੀਜ਼ ਨਾ ਥੱਲੇ ਹੋਵੇ ਜਿੱਥੇ ਅੱਗ ਲੱਗ ਜੇ।
ਉਰਾਂ ਪਰਾਂ ਦੇਖ ਕੇ ਲਾਇਆ ਕਰੋ, ਬਾਹਰ ਅੰਦਰ ਬਾਹਰ ਬੂਰ ਲਾ ਦਿਆ ਕਰੋ, ਬਾਹਰਲੇ ਪਲੱਗ 'ਚ ਲਾ ਦਿਆ ਕਰੋ। ਜਾਂ ਜਦੋਂ ਆਪਾਂ ਬਾਹਰ ਅੰਦਰ ਜਾਂਦੇ ਹਾਂ ਕਿਤੇ ਨਾ ਵੀ ਚਾਰਜਰ ਲਾ ਕੇ ਨਾ ਜਾਇਆ ਕਰੋ ਕੋਈ ਚੀਜ਼ ਨੂੰ ਬਈ, ਕਿਉਂ ਗਰਮੀ ਪੈ ਰਹੀ ਹੈ, ਕੋਈ ਪਤਾ ਨਹੀਂ ਕਦੋਂ ਪੜਾਕਾ ਪੈ ਜੇ ਤੇ ਅੰਦਰ ਘਰ 'ਚ ਅੱਗ ਲੱਗਣ ਦਾ ਡਰ ਰਹਿੰਦਾ ਹੈ। ਹੂੰ ਤਾਂ ਜੇ ਹੁਣ ਆਪਾਂ ਘਰੇ ਤੇ ਤਾਂ ਬਚਤ ਰਹਿ ਗਈ, ਨਹੀਂ ਤਾਂ ਕੰਮ ਖਰਾਬ ਹੋ ਗਿਆ ਸੀਗਾ। ਤੇ ਇਸੇ ਲਈ ਕਹਿੰਦੇ ਆ ਵੀ ਜੇ ਕੋਈ ਬਾਹਰ ਅੰਦਰ ਜਾਂਦੇ ਨਾ ਆਪਾਂ, ਕੋਈ ਚੀਜ਼ ਚੀਜ਼ ਨੂੰ ਚਾਰਜਰ ਨਾ ਲਾ ਕੇ ਜਾਇਆ ਕਰੀਏ। ਜੇ ਆਪਾਂ ਊਂ ਵੀ ਘਰੇ ਵੀ ਤਾਂ ਵੀ ਚਾਰਜਰ ਉਹਨੂੰ ਬਾਹਰ ਹੀ ਲਾਓ, ਤਾਂ ਉੱਥੇ ਨਾ ਲਾਓ। ਹੂੰ ਤਾਂ ਅੰਦਰ ਅੰਦਰ ਨਾ ਚਾਰਜਰ ਲਾਓ ਯਾਰ। ਜੇ ਅੰਦਰ ਚਾਰਜਰ ਲਾਈ ਤੀ ਤਾਂ ਸਾਡੇ ਨਾਲ ਤਾਂ ਵਾਪਰ ਗਿਆ। ਉਹ ਦੇਖੋ ਸਾਰਾ ਇਹ ਆਹ ਚੀਜ਼ ਆ ਕਿਵੇਂ ਕਿੱਥੇ ਤੱਕ ਲਾਟ ਵੱਜੀ ਹੋਈ ਆ। ਦੇਖੋ, ਆਹ ਦੇਖੋ, ਆਹ ਬੱਲਮ ਲੱਗਿਆ ਜਿਹੜਾ, ਆਹ ਸਾਰਾ ਮੱਚਿਆ ਪਿਆ ਬਈ, ਆਹ ਦੇਖੋ। ਹੂੰ ਹੁਣ ਉਰੋਂ ਦੇਖ ਲਓ, ਇੱਥੋਂ ਆ ਇੱਥੋਂ ਉਹ ਉੱਥੇ ਤੱਕ ਲਾਟ ਗਈ ਹੋਈ ਹੈ ਜੀ। ਮੈਂ ਹੁਣ ਆਰ ਬਚਦੀ ਜੇ ਅਲਮਾਰੀ ਨੂੰ ਚੜ੍ਹ ਜਾਂਦੀ, ਇੱਧਰ ਆ ਸੋਫਿਆਂ ਨੂੰ ਚੜ੍ਹ ਜਾਂਦੀ, ਫੇਰ ਕਿੱਥੇ ਬਚਦੀ ਪਈ। ਜੋੜੀਆਂ ਨੂੰ ਸਾਰਾ ਕੁਛ ਮੱਚ ਜਾਣ ਦੀ ਯਾਰ। ਵੀ ਇਸੇ ਲਈ ਬੇਨਤੀ ਆ ਭਰਾਵੋ, ਆਪਦੇ ਦੇਖ ਕੇ ਕੋਈ ਚੀਜ਼ ਨੂੰ ਚਾਰਜਰ ਲਾਇਆ ਕਰੋ ਜਦੋਂ ਵੀ ਲਾਉਣੀ ਹੈਗੀ। ਤਾਂ ਸਾਡੇ ਨਾਲ ਤਾਂ ਵਾਪਰ ਗਈ। ਹੂੰ ਇਹ ਤਾਂ ਚੱਕ ਕੇ ਬਾਹਰ ਡੇਗਤੀ ਫਿਰ। ਤਾਂ ਜਦੋਂ ਲਾਈਏ ਆਪਾਂ ਚਾਰਜਰ, ਅਸਲ ਤਾਂ ਜਦੋਂ ਘਰੇ ਹੋਈਏ ਆਪਾਂ ਉਦੋਂ ਚਾਰਜਰ ਲਾਓ, ਬਾਹਰੇ ਚਾਰਜਰ ਲਾਓ, ਅੰਦਰ ਅੰਦਰ ਨਾ ਚਾਰਜਰ ਨੂੰ ਲਾਓ ਕੋਈ ਵੀ ਚੀਜ਼ ਹੈ। ਹੂੰ ਆਪਾਂ ਬਾਹਰ ਅੰਦਰ ਰਿਸ਼ਤੇਦਾਰੀ 'ਚ ਵਗ ਗਏ ਜਾਂ ਕੋਈ ਬਾਜ਼ਾਰ ਵਗ ਜਾਣਾ, ਕੋਈ ਚੀਜ਼ ਨੂੰ ਚਾਰਜਰ ਲਾ ਕੇ ਬੈਟਰੀ ਨੂੰ, ਆਹ ਦੇਖੋ ਆਹ ਹੀਲਾ ਹੋ ਗਿਆ। ਤੇ ਅੱਗੇ ਹੁਣ ਆਪਾਂ ਬੈਟਰੀ ਬੂਟਰੀ ਚਾਰਜਰ ਲਾਉਂਦੇ ਰਹਾਂਗੇ ਬਈ। ਖੇਤਾਂ ਖੂਤਾਂ ਵਾਲੇ ਜਾਂਦੇ ਆ, ਬਾਹਰ ਅੰਦਰ ਜਾਂਦੇ ਹੀ ਰਹਿੰਦੇ ਆਪਾਂ, ਖੇਤ ਬੰਨੇ ਜਾਂਦੇ, ਬੈਟਰੀ ਦੀ ਚਾਰਜ ਲੋੜ ਪੈਂਦੀ ਰਹਿੰਦੀ ਹੈ। ਤਾਂ ਆਪਾਂ ਚਾਰਜਰ ਲਾ ਕੇ ਵਗ ਜਾਂਦੇ ਵੀ ਚੱਲ ਚਾਰਜ ਹੋ ਜੂਗੀ, ਤਾਂ ਉਹਨੂੰ ਬਾਹਰ ਲਾਇਆ ਕਰੋ। ਆਹ ਹੀਲਾ ਹੋ ਗਿਆ, ਦੇਖੋ ਕਿਵੇਂ ਪੜਾਕਾ ਪਿਆ ਸੀ। ਨਹੀਂ ਰੋਜ਼ ਹੀ ਚਾਰਜਰ ਤਾਂ ਪਹਿਲਾਂ ਵੀ ਲਾਉਂਦੇ ਤੇ ਉੱਥੇ ਉਹ, ਤਾਂ ਸਾਡੇ ਨਾਲ ਆਹ ਹੀਲਾ ਹੋ ਗਿਆ। ਤਾਂ ਰਜਾ ਦਿਓ, ਅਸੀਂ ਗਏ ਵੀ ਬਾਹਰ ਗਏ ਹੋਦੇ, ਉਹਦੀ ਆਏ ਤੇ ਜਦੋਂ ਅੱਗੇ ਲੱਗੀ ਇਹਨੂੰ, ਤਾਂ ਮਾੜਾ ਦੇਖ ਕੇ ਲਾਇਆ ਕਰੋ ਜੀ। ਇਹ ਆਪਾਂ ਤੁਹਾਨੂੰ ਦੱਸਣਾ ਸੀਗਾ ਵੀ ਸਾਡੇ ਨਾਲ ਤਾਂ ਵੀ ਆ ਵਾਪਰ ਗਈ, ਤੁਹਾਡੇ ਨਾਲ ਨਾ ਕਿਸੇ ਨਾਲ ਹੋਰ ਨਾ ਵਾਪਰ ਜੇ, ਮਾੜਾ ਦੇਖ ਕੇ ਰੱਖਿਆ ਕਰੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਵੀਰ ਭਾਈ ਦਾ ਹੋਰ ਭਲਾ ਹੋ ਜੇ, ਕਿਸੇ ਹੋਰ ਨਾਲ ਨਾ ਨਾ ਹੋਵੇ, ਹੂੰ ਕਿਸੇ ਹੋਰ ਨਾਲ ਨਾ ਹੋ ਜੇ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਕਿਸੇ ਨਾਲ ਸਾਂਝੀ ਕਰ ਦਿਓ ਬਈ। ਕੋਈ ਬੰਦਾ ਆਪਣੇ ਜ਼ਿਮੀਂਦਾਰ ਭਰਾ ਕੋਈ ਘਰੇ ਲਾ ਜਾਂਦਾ ਕੋਈ ਬੈਟਰੀ, ਹੂੰ ਜ਼ਿਮੀਂਦਾਰ ਹੀ ਰੱਖਦੇ ਨੇ ਜ਼ਿਆਦਾ, ਹੋਰ ਸ਼ਹਿਰਾਂ ਸ਼ੂਹਰਾਂ ਵਾਲੇ ਤਾਂ ਘੱਟੇ ਬੱਧੇ ਰੱਖਦੇ ਨੇ ਜਾਂ ਤਾਂ ਹੁਣ ਆਪਣਾ ਖੇਤ ਬੰਨੇ ਵਾਲੇ ਜਾਣ ਵਾਲੇ ਰੱਖਦੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਕਿਸੇ ਨਾਲ ਸਾਂਝੀ, ਕਿਉਂ ਅੱਗੇ ਕਿਸੇ ਦੇ ਵਗ ਜਾਂਦੀ ਵੀਡੀਓ, ਅਗਲਾ ਦੇਖ ਕੇ ਬਾਹਰ ਅੰਦਰ ਚਾਰਜਰ ਲਾਉਂਦਾ ਅਗਲੇ ਤੇ ਹੋਰ ਨਾ ਨਾ ਵਾਪਰੇ ਚੀਜ਼। ਓਕੇ ਜੀ, ਬਾਏ, ਧੰਨਵਾਦ।